ਹਾਂਜੀ ਹਾਂਜੀ, ਰੰਧਾਵਾ ਸਾਹਿਬ, ਬੇਦੀ ਸਾਹਿਬ, ਬੇਦੀ ਸਾਹਿਬ ਆਪਣਾ ਮਾਨ ਸਨਮਾਨ ਹਾਸਲ ਕਰ ਲੈਣਗੇ। ਸੰਗਤ ਤੋਂ ਮਾਫੀ ਚਾਹੁੰਦੇ ਆ, ਜਿੰਨਾ ਟਾਈਮ ਜਿਹੜਾ ਇਹ ਚੱਲ ਰਿਹਾ ਜੀ, ਮੈਚ ਸ਼ੁਰੂ ਨਹੀਂ ਹੁੰਦਾ, ਓਨਾ ਟਾਈਮ ਹੀ ਆ ਮਾਈਕ ਜਿਹੜਾ ਮੇਰੇ ਕੋਲ ਆ ਉਹ ਚੱਲੇਗਾ ਸਨਮਾਨ ਵਾਲਾ, ਬਾਅਦ ਵਿੱਚ ਕਮੈਂਟਰੀ ਤੇ KABADDI ਚੱਲੂਗੀ। ਹਾਂਜੀ ਜੱਗੇ ਬਾਈ।
ਇਹ ਲਾਈਵ ਵਾਲੇ ਕੈਮਰੇ ਦੇ ਮੂਹਰੇ ਜਿੰਨੇ ਵੀ ਵੀਰ ਆ ਜੀ, ਹੱਥ ਬੰਨ੍ਹ ਕੇ ਬੇਨਤੀ ਹੈ, ਭਾਵੇਂ ਉਹ ਗਰਾਊਂਡ ਤੋਂ ਬਾਹਰ ਖੜੇ ਆ, ਲਾਈਵ ਵਾਲੇ ਕੈਮਰੇ ਦੇ ਮੂਹਰੇ ਉਹ ਥੋੜਾ ਥੋੜਾ ਬਾਹਰ ਸਾਈਡ ਤੇ ਹੋ ਜਾਓ ਵੀਰ ਜੀ। ਲਾਈਵ ਵਾਲੇ ਕੈਮਰੇ ਦੇ ਮੂਹਰੇ ਜਿੰਨੇ ਵੀ ਵੀਰ ਖੜੇ ਆ।
ਹਾਂਜੀ, ਜਿੰਨੇ ਵੀ ਵੀਰ ਇਧਰਲੀ ਸਾਈਡ ਆ ਬਾਈ, ਆਪਾਂ ਪਰਲੀ ਸਾਈਡ ਨੂੰ ਥੋੜਾ ਥੋੜਾ ਹੋ ਜਾਈਏ। ਲਲਤੋਂ ਤੋਂ ਸਾਡੇ ਬੜੇ ਸਤਿਕਾਰਯੋਗ ਵੀਰ ਪੁੱਜੇ ਹੋਏ ਆ, ਬੰਟੀ ਬੇਦੀ ਜੀ ਕੋਚ ਸਾਹਿਬ ਪੁੱਜੇ ਆ। ਅਨੇਕਾਂ ਮੁੰਡੇ ਇਸ ਇਲਾਕੇ ਨੂੰ ਵੱਡੇ ਜਿਹੜੇ ਪੈਦਾ ਕਰਕੇ ਦਿੱਤੇ ਆ। ਸਾਡੇ ਕੋਚ ਸਾਹਿਬ ਬੰਟੀ ਬੇਦੀ ਜੀ ਬੀਵੀ ਜਿੰਮ ਵਾਲੇ ਲਲਤੋਂ ਵਾਲੇ ਪੁੱਜੇ ਹੋਏ ਆ। ਬਲਕਾਰ ਸਿੰਘ ਜੀ ਐਸਆਈ ਸੀਆਈਏ, ਸਨੀ ਬਾਈ ਲਲਤੋਂ, ਬੜੇ ਸਤਿਕਾਰਯੋਗ ਵੀਰੇ ਸਾਡੇ ਪਿੰਡ ਤੋਂ ਪੁੱਜੇ ਆ। ਜਿੰਨੇ ਵੀ ਲਲਤੋਂ ਪਿੰਡ ਤੋਂ ਵੱਡੇ ਵੀਰ ਪੁੱਜੇ ਆ, ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ। ਔਰ ਮੈਂ ਬੇਨਤੀ ਕਰਦਾ ਵੀ ਜਲਦੀ ਮੈਚ ਸ਼ੁਰੂ ਕਰ ਦਈਏ। ਬੇਦੀ ਸਾਹਿਬ ਜੀ ਦਾ ਸਨਮਾਨ ਹੋ ਰਿਹਾ ਹੈ।
ਜਲਦੀ ਮੈਚ ਆਪਾਂ ਸ਼ੁਰੂ ਕਰਾਂਗੇ।
ਹਾਂਜੀ, ਇੱਕੋ ਮਿੰਟ ਓਮ ਬਾਈ, ਮਾਈਕ ਤੁਹਾਡੇ ਕੋਲ ਹੀ ਹੋਊਗਾ ਜੀ ਜਦੋਂ ਮੈਚ ਚੱਲ ਪਿਆ। ਬਾਈ ਜੱਗਾ ਬਰਾੜ ਜੀ, ਬਾਈ ਟੀਟੂ ਜੀ, ਬਾਈ ਨਿੰਮਾ ਜੀ, ਬਾਈ ਲੱਕੀ ਜੀ, ਬੈਂਕ ਮੈਨੇਜਰ ਸਾਈ ਜੀ ਔਰ ਮਨਦੀਪ ਸਿੰਘ ਜੀ ਗਿੱਲ ਘੱਲ ਖੁਰਦ। ਜੱਗੇ ਬਰਾੜ ਦੇ ਸਾਥੀ ਯਾਰ ਮਿੱਤਰ ਪੁੱਜੇ ਹੋਏ ਹੈ ਔਰ ਜੱਗੇ ਬਰਾੜ ਦਾ ਪਿਆਰ ਰਵੀ ਦੇ ਨਾਲ ਹੈ। ਰਵੀ ਹੁਣਾਂ ਦਾ ਪਿਆਰ ਜੰਟੇ ਹੁਣਾਂ ਦੇ ਨਾਲ, ਰਾਜੇ ਹੁਣਾਂ ਨਾਲ, ਗੁਰਜੰਟ ਹੁਣਾਂ ਨਾਲ, ਡਾਕਟਰ ਕਮਲ ਹੁਣਾਂ ਨਾਲ, ਜੀਤ ਹੁਣਾਂ ਨਾਲ। ਇਹ ਪਿਆਰ ਹੈ ਸਾਡੇ ਵੀਰਾਂ ਦਾ ਜਿਹੜੇ ਔਖੇ ਚੰਗੇ ਮਾੜੇ ਸਮੇਂ ਵਿੱਚ ਨਾਲ ਖੜਦੇ ਆ।
ਲੈ ਵੀ
ਇਹ ਯਾਰਾਂ ਦਾ ਧੰਨਵਾਦ।
ਮੋਨੂ ਬਾਈ,
ਹਾਂਜੀ ਬਾਈ।
ਮੋਨੂ ਬਾਈ, ਆ ਜਿਹੜੇ ਵੀਰ ਖੜੇ ਨੇ, ਇੱਕ ਵਾਰੀ ਹੱਥ ਬੰਨ੍ਹ ਕੇ ਤੂੰ ਕਹਦੇ ਯਾਰ ਵੀ ਲਾਈਵ ਵਾਲੇ ਕੈਮਰੇ ਦੇ ਮੂਹਰੇ ਜਿੰਨੇ ਵੀ ਭਰਾ ਹੈ
ਉਹ ਪਰੇ ਹੋ ਜਾਣਾ
ਰਵੀ ਬਾਈ ਕਹੋ ਵੀਰਾਂ ਨੂੰ, ਆ ਖੜੇ ਜਿਹੜੇ ਲਾਈਵ ਵਾਲੇ ਕੈਮਰੇ ਮੂਹਰੇ ਆ ਨਾ, ਇਹ ਕੁਰਸੀਆਂ ਤੇ ਆ ਜਾਓ ਵੀਰ ਜੀ।
ਇਹਨਾਂ ਨੂੰ। ਉਧਰ ਰਵੀ ਆਲਮਗੀਰੀਆ, ਮੰਗੀ ਖਾਨਪੁਰੀਆ ਵੱਡਾ ਭਰਾ ਬੈਠਾ ਹੈ।
ਲਾਈਵ ਦੇ ਵਿੱਚ
ਰਾਣਾ ਬਲੇ ਚੋਰੀ ਦੀ ਯਾਰੀ ਕਹਿੰਦੇ ਫਰਿਆਦ ਤੇ ਇੰਦਰਜੀਤ ਨਾਲ ਹੈ। ਲੈ ਵੀ ਰਾਣਿਆ, ਕਹਿੰਦੇ ਚੰਗੇ ਕੰਮ ਚੰਗਿਆਂ ਵਿਚਾਰਿਆਂ ਦੀ ਗੱਲਾਂ, ਮਾੜੇ ਕੰਮ ਹੋਣ ਯਾਰ ਮਾਰਾਂ ਦੀਆਂ ਗੱਲਾਂ। ਆਹ KABADDI 'ਚ ਨਾ ਹੋਣ ਹਥਿਆਰਾਂ ਦੀਆਂ ਗੱਲਾਂ, ਬਸ ਜ਼ੋਰ ਵਾਲੇ ਚੋਟੀ ਤੇ ਸਟਾਰਾਂ ਦੀਆਂ ਗੱਲਾਂ। ਕਦੇ ਮੋਟਰਸਾਈਕਲ ਤੇ ਕਦੇ ਕਾਰਾਂ ਦੀਆਂ ਗੱਲਾਂ। ਉਹ ਮਾਖੇ ਹੋਵੇ ਸਦਾ ਏਕ ਤੇ ਅਨੇਕ ਵਿੱਚ, ਸੁੱਖ ਨਾਲ ਫਰਿਆਦ ਜਿਹੇ ਸਟਾਰਾਂ ਦੀਆਂ ਗੱਲਾਂ, ਇੰਦਰਜੀਤ ਜਿਹੇ ਸਟਾਰਾਂ ਦੀਆਂ ਗੱਲਾਂ, ਰਾਣੇ ਜਿਹੇ ਯਾਰਾਂ ਦੀਆਂ ਗੱਲਾਂ।
ਹਾਂਜੀ
ਲਾ ਮੈਚ ਸ਼ੁਰੂ ਹੋਣ ਲੱਗਿਆ। ਰਸ਼ੀਦ ਦੀ ਟੀਮ ਵੱਲੋਂ ਪਹਿਲੀ KABADDI ਪਾਲਾ ਘਲੋਟੀ ਪਿੰਡ ਵਾਲਾ ਇਸ ਸਮੇਂ ਖੇਡ ਦੇ ਮੈਦਾਨ।
ਇੱਕ
ਹਾਂਜੀ,
ਅਮਰੀਕ ਬਾਈ, ਬਸ ਇੱਕੋ ਮਿੰਟ ਲੈਣਾ ਜੀ। ਮੈਂ ਬੇਨਤੀ ਕਰਦਾ, ਰਵੀ ਵੀਰ ਵੱਲੋਂ ਬੇਨਤੀ ਹੈ, ਜਿਹੜੇ ਆ ਲਾਈਨ ਤੇ ਵੀਰ ਖੜੇ ਆ, ਬਾਰ-ਬਾਰ ਆਖਿਆ ਜਾ ਰਿਹਾ ਬਾਈ ਥੋੜਾ ਥੋੜਾ ਪਿੱਛੇ ਨੂੰ ਹੋ ਜਾਈਏ। ਬਾਅਦ ਵਿੱਚ ਰਵੀ ਬਾਈ ਕਹਿੰਦਾ ਵੀ ਬਾਉਂਸਰ ਵੀਰ ਆ ਕੇ ਕਹਿਣਗੇ ਤੁਸੀਂ ਗੁੱਸਾ ਕਰੋਗੇ, ਪਲੀਜ਼ ਬੇਨਤੀ ਹੈ, ਗਰਾਊਂਡ ਕਲੀਅਰ ਕਰ ਦਈਏ। ਮੈਚ ਬਹੁਤ ਤਕੜਾ, ਹੁਣ ਕੱਲੀ ਕਮੈਂਟਰੀ ਹੋਊ, ਕੋਈ ਵੀ ਵੀਰ ਆਪਣਾ ਨਾਮ ਅਨਾਉਂਸ ਕਰਾਉਣ ਲਈ ਆਖੇ ਨਾ। ਇਹ ਰਵੀ ਵੱਲੋਂ ਬੇਨਤੀ ਹੈ, ਰਵੀ ਗਰੇਵਾਲ ਦਾ ਕਬੱਡੀ ਕੱਪ ਓਮ।
ਲਓ ਸਾਹਮਣੇ ਸਾਜੀ ਸ਼ਹਿਜ਼ਾਦ ਅਲੀ ਜਲੰਧਰ ਵਾਲਾ ਕਹਿੰਦੇ ਕਬੱਡੀ ਪਾ ਰਿਹਾ ਹੈ, ਜਿਹੜੀ ਸੜਕ ਜਲੰਧਰ ਤੋਂ ਜੰਮੂ ਨੂੰ
ਏ ਓ ਸਾਰਾ ਮੇਲਾ ਤੂੰ ਲੁੱਟਿਆ, ਤੈਨੂੰ ਵੀ ਕਿਸੇ ਨੇ ਲੈਣਾ। ਇਹ ਇੰਗਲੈਂਡ ਵੀ ਖੇਡਿਆ, ਇਹ ਮੁੰਡਾ ਕਹਿੰਦੇ ਸ਼ਫੀ ਹੈ, ਰਸ਼ੀਨ ਵਾਲਾ ਮੁੰਡਾ ਇਸ ਵੇਲੇ ਲਾ ਤਕੜਾ ਜਿਹਾ ਫੰਕ ਦਾ ਵਾਅਦਾ ਆਪਣੀ ਟੀਮ ਦੇ ਹਿੱਸੇ ਕਰ ਗਿਆ। ਉਹ ਦਰਸ਼ਕੋ, ਆਉਂਦਾ ਨਜ਼ਾਰਾ,
ਆਓ ਦੁਨੀਆ ਖੁਸ਼ ਹੈ। ਉਧਰ ਸ਼ੈਮ ਗਿੱਲ, ਹਾਨੀ ਰਿਕਾਰਡਸ ਵਾਲੇ ਪ੍ਰੀਤ ਗਿੱਲ, ਪ੍ਰਦੀਪ ਸਰਾਭਾ, ਬਿੱਟੂ ਸਿਆਣ, ਅਰਿਆਨ, ਅਮਨ ਜੰਡੂ ਤੇ ਹੈਰੀ ਸੰਭੀ, ਇਹਨਾਂ ਭਰਾਵਾਂ ਵੱਲੋਂ ਅੱਜ ਦੇ ਕਬੱਡੀ ਕੱਪ ਦਾ ਪਹਿਲਾ ਪ੍ਰਾਈਜ਼ 1 ਲੱਖ ਦਿੱਤਾ ਜਾਣਾ ਹੈ, 1 ਲੱਖ ਦਿੱਤਾ ਜਾਣਾ ਹੈ। ਆਓ ਕਬੱਡੀ ਪਾਉਣ ਲਈ ਕੜਿਆਣੇ ਵਾਲਿਆ ਰਕੇਸ਼ ਆ ਗਿਆ।
ਇਹ ਪੱਬਾਂ ਦਾ ਸ਼ੋਲਾ ਹੈ, ਜਿਵੇਂ ਮੂਣਕ ਦਾ ਗੁਲਜ਼ਾਰੀ, ਜਿਵੇਂ ਸਿੱਧਵਾਂ ਦਾ ਜੱਸਾ, ਜਿਵੇਂ ਮੰਡੀਆਂ ਦਾ ਗੁਰਮੀਤ, ਜਿਵੇਂ ਕਹਿੰਦੇ ਢਾਲੀਵਾਲ ਬੀੜ ਦਾ ਬਾਨਾ, ਜਿਵੇਂ ਕਹਿੰਦੇ ਕਾਲੇ ਸੰਘਿਆਂ ਦਾ ਤਾਜਾ, ਪੱਬਾਂ ਦੇ ਸ਼ੋਲੇ ਕਹਿੰਦੇ ਮਾਨੂਕੇ ਦਾ ਜੀਵਨ ਆ ਵੀ ਕਹਿੰਦੇ ਪੱਬਾਂ ਦਾ ਸ਼ੋਲਾ ਹੈ। ਪਰ ਆ ਢੋਡਿਆਂ ਵਾਲਾ ਬਿੱਲਾ ਇਸ ਵੇਲੇ ਕਹਿੰਦੇ ਮੁੰਡਾ ਪੱਕੇ ਤੌਰ ਤੇ ਕੈਨੇਡਾ ਰਹਿੰਦਾ ਹੈ, ਪਰ ਰਕੇਸ਼ ਕਹਿੰਦੇ ਵੀ ਪੱਬਾਂ ਦਾ ਸ਼ੋਲਾ ਹੈ, ਐਨ ਸਜੇ ਤੂਫਾਨ ਵਾਂਗੂ ਉੱਠਿਆ, ਤਕੜੇ ਨੰਬਰ ਦਾ ਵਾਅਦਾ ਆਪਣੀ ਟੀਮ ਦੇ ਹਿੱਸੇ ਕਰ ਗਿਆ। ਆ ਜਸਪ੍ਰੀਤ ਕੈਨੇਡਾ ਦਾ, ਸੁੱਖ ਭੰਡਾਰ ਦਾ, ਕੈਲਗਰੀ ਵਾਲੇ ਕਹਿੰਦੇ ਹੈਪੀ ਘਲੋਟੀ ਵਾਲੇ ਦਾ ਚਹੇਤਾ ਹੈ। ਮੇਜਰ ਬਰਾੜ ਦਾ ਯਾਰੀ ਆ ਕਹਿੰਦੇ ਹੈਪੀ ਕੈਲਗਰੀ ਦੀ ਮੇਰੇ ਵੀਰੋ, ਵੱਡੇ ਪ੍ਰਮੋਟਰਾਂ ਦਾ ਚਹੇਤਾ। ਪਾਲਾ ਪਿਛਲੇ ਸਾਲ ਖੇਡ ਆਇਆ ਯੂਰਪ ਦੀ ਧਰਤੀ, ਜਰਮਨੀ ਕਬੱਡੀ ਕਲੱਬ ਦਵਿੰਦਰ ਘਲੋਟੀ ਆਰ ਕਹਿੰਦੇ ਵੀ ਭਜਨ ਸਿੰਘ ਘਲੋਟੀ ਉਹਨਾਂ ਦੀ ਬਦੌਲਤ। ਤਾੜੀ ਮਾਰਦੇ ਮੁੰਡੇ ਲਈ ਜ਼ੋਰਦਾਰ। ਇਸ ਵੇਲੇ ਤਕੜੇ ਨੰਬਰ ਦਾ ਵਾਅਦਾ ਆਪਣੀ ਟੀਮ ਦੇ ਹਿੱਸੇ ਕਰ ਗਿਆ। ਲੈ ਵੀ ਅਮਰੀਕ ਰਵੀ,
ਲਓ ਰਵੀ ਕਲਸੀਆਂ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਟੀਮ ਕਲਸੀਆਂ ਦੀ ਵੀ ਤਕੜੀ ਹੈ, ਟੀਮ ਰਸ਼ੀਨ ਦੀ ਵੀ ਤਕੜੀ ਹੈ। ਕੌਣ ਜਿੱਤੂ, ਕੌਣ ਹਾਰੂ, ਕਿ ਸ਼ੱਕ ਤੇ ਰਹਿਣੀ ਹੈ। ਆਓ ਕਬੱਡੀ ਕੱਪ ਆਲਮਗੀਰ ਦਾ,
ਆਓ ਢੱਕ ਤੇ ਪੈਣੀ ਐ।
ਆਓ ਕਬੱਡੀ ਕੱਪ ਆਲਮਗੀਰ ਦਾ ਧੱਕ ਤੇ ਪੈਣੀ ਹੈ।
ਬੱਲੇ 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 ਓਏ ਆਲਮਗੀਰ ਸਾਹਿਬ ਵਾਲੇ ਆਉਂਦਾ ਸਵਾਦ।
ਆਓ ਤਾੜੀਆਂ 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 ਵੱਜਦੀਆਂ ਐ ਤੇ ਕਹਿੰਦੇ ਕੁਆਟਰਾਂ ਲੈ ਵੀ ਕੜਿਆਣੇ ਵਾਲਿਆ, ਜਦੋਂ ਸੈਮੀ ਹੋਏ ਫਿਰ ਥਾੜ ਥਾੜੀ ਹੋਣੀ ਹੈ, ਫਿਰ ਥਾੜ ਥਾੜ ਹੋਣੀ ਹੈ। ਹਨੀ ਚਾਲ ਪੁੱਜਾ ਹੈ ਨਵੇਂ ਪਿੰਡੀਆ, ਪਿਆਰ ਹੈ ਕਹਿੰਦੇ ਜਸ਼ਨ ਆਲਮਗੀਰ ਦੇ ਨਾਲ। ਆਓ ਤੇਜੀ ਕੈਂਡ ਪਿੰਡ ਵਾਲਾ ਇਸ ਸਮੇਂ ਕਬੱਡੀ ਪਾ ਰਿਹਾ, ਪਰ ਪੀਤੇ ਦਾ ਕੀ ਇਸ਼ਾਰਾ ਵੀ ਨੰਬਰ ਰੇਡਰ ਦੇ ਸਿਰ ਜੁੜਦਾ ਹੋਇਆ। ਆਹ ਮੁੰਡਾ ਵੀ ਭਲਵਾਨੀ ਕਰਦਾ ਹੈ। ਆਹ ਕਹਿੰਦੇ ਜ਼ਿਲ੍ਹੇ ਸੰਗਰੂਰ ਦੇ ਬਾਉਪੁਰ ਪਿੰਡ ਤੋਂ ਆਇਆ ਰਕੇਸ਼ ਵੀ ਕਬੱਡੀ ਪੈ ਰਹੀ ਹੈ। ਥੋੜਾ ਗਰਾਊਂਡ ਕਲੀਅਰ ਕਰ ਦਿਓ ਵੀਰ ਜੀ, ਬੇਨਤੀ ਅੱਪਲ ਸਾਡੇ ਬਾਉਂਸਰ ਵੀਰਾਂ ਨੂੰ, ਉਹ ਗਰਾਊਂਡ ਕਲੀਅਰ ਕਰਾ ਦਿਓ ਜੀ ਵੀਰ ਬਣ ਕੇ। ਰਕੇਸ਼ ਦੀ KABADDI ਬੋਲ ਕੜਿਆਣੇ ਵਾਲੇ ਦੇ।
ਲਓ ਰਕੇਸ਼, ਰਕੇਸ਼ ਚੜ੍ਹਦੀ ਬਰੇਸ ਮੁੱਛ ਫੁੱਟ ਗੱਭਰੂ, ਪਾ ਪਾ ਕੇ ਰੇਡਾਂ ਮੇਲਾ ਲਿਆਂਦਾ ਹੈ ਲੁੱਟ ਗੱਭਰੂ, ਮੇਲਾ ਲਿਆਂਦਾ ਹੈ ਲੁੱਟ ਗੱਭਰੂ।
ਲੈ ਵੀ ਓਮ ਬੰਟੀ ਬੇਦੀ ਬੀਬੀ ਜੀ ਵਾਲਿਆਂ ਵੱਲੋਂ ਸ਼ਾਜੀ ਦੀਆਂ ਦੋ ਰੇਡਾਂ 1000 ਦੀਆਂ, ਮੋਨੂ ਲਲਤੋ ਵਾਲਾ ਦੱਸ ਕੇ ਗਿਆ ਵੀਰ। ਬੰਟੀ ਬੇਦੀ ਵੱਲੋਂ ਬੀਬੀ ਜਿੰਮ ਵਾਲੇ ਕਹਿੰਦੇ ਸ਼ਾਜੀ ਦੀਆਂ ਦੋ ਰੇਡਾਂ 1000 ਦੀਆਂ ਪੈਣਗੀਆਂ। ਭਰਾ ਘਲੋਟੀ ਵਾਲਾ ਪਾਲਾ, ਇਹ ਵੀ ਪੱਬਾਂ ਦਾ ਸ਼ੋਲਾ ਹੈ। ਆਓ ਇੱਕ ਤਕੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ। 1000 ਦੀ ਓਮ ਪਹਿਲੀ ਪੈ ਗਈ ਹੈ।
ਆ ਪਹਿਲੀ ਪੈ ਗਈ ਆ, ਪਹਿਲੀ ਪੈ ਗਈ ਹੈ 1000 ਦੀ ਇਸ ਵੇਲੇ ਪਹਿਲੀ KABADDI ਪੈ ਰਹੀ ਹੈ ਮੈਦਾਨ ਅੰਦਰ। ਚਾਰ ਜਾਫੀ ਤਿਆਰ ਹੈ। ਆ ਮੇਲਾ ਕਹਿੰਦੇ ਸ੍ਰੀ ਆਲਮਗੀਰ ਸਾਹਿਬ ਦਾ ਚੱਲਦਾ, ਲੋਕਾਂ ਨੂੰ ਚਾਅ ਜਿਹਾ ਚੜ੍ਹਦਾ, ਚਾਅ ਜਿਹਾ ਚੜ੍ਹਦਾ। ਢੋਡਿਆਂ ਵਾਲਾ, ਢੋਡਿਆਂ ਵਾਲਾ, ਢੋਡਿਆਂ ਵਾਲਾ, ਢੋਡਿਆਂ ਵਾਲਾ, ਸ਼ਕਰਪੁਰੀਆ, ਢੋਡੇ ਸ਼ਕਰਪੁਰ, ਢੋਡੇ ਸ਼ਕਰਪੁਰ, ਢੋਡੇ ਜਲੰਧਰ, ਡੇਹਲੋਂ, ਲੁਧਿਆਣਾ, ਬੱਲੇ ਬੱਲੇ ਬੱਲੇ।
ਮਨੀ ਯੂਕੇ ਤੇ ਸੇਵਕ ਕੈਨੇਡਾ। ਬਿੱਲੇ ਦਾ ਨਾ ਜੱਫਾ 1000 ਦਾ ਲੈ ਵੀ ਸਾਜੀ ਨੂੰ ਲਾਤਾ ਵੀਰੇ, ਪਾਉਂਦਾ ਕਰ ਦਿਓ। 1000 ਬੰਟੀ ਦਾ ਵੱਲੋਂ ਹੈ। ਉਧਰ ਸੁੱਖੂ ਨਾਰਵੇ, ਸੁੱਖੂ ਨਾਰਵੇ ਦਾ ਬਹੁਤ ਵੱਡਾ ਯੋਗਦਾਨ ਅੱਜ ਦੇ KABADDI ਕੱਪ ਲਈ ਹੈ। ਆਹ ਮੈਚ ਵੀ ਤਕੜਾ
ਹਾਂ, ਉਹ ਤੇਜੀ ਦੀ ਰੇਡਾਂ ਕਿੱਦਾਂ ਲੱਗਦੀਆਂ? ਤੇਜੀ, ਤੇਜੀ, ਤੇਜੀ ਖਾਨ ਭੈਣੀ ਦੇ ਗੀਤਾਂ 'ਚ ਹੁੰਦੀ ਹੈ। ਤੇਜੀ ਆ ਗਿਆ, ਤੇਜੀ ਆ ਗਿਆ, ਪਰ ਇਧਰ ਕੌਣ ਆ ਗਿਆ? ਇਹ ਰਕੇਸ਼ ਬਾਪੁਰ ਦੀ ਧਰਤੀ ਦਾ, ਹੁਸ਼ਿਆਰੇ ਦਾ ਪੇਂਡੂ, ਪ੍ਰਵੀਨ ਦਾ ਪੇਂਡੂ, ਕਰੂ ਕਮਾਲ। ਐਨ ਕਹਿੰਦੇ ਚੋਟੀ ਦਾ ਮੁਕਾਬਲਾ। ਬੱਲੇ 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 ਬੱਲੇ।
ਬੰਟੀ ਬੇਦੀ ਵੀਰੇ ਦੋਵਾਂ ਤੇ ਲਾਇਆ ਸੀ ਜੱਫਾ ਲੱਗਿਆ, ਪਾਉਂਦਾ ਕਰ ਦੋ ਦੁਬਾਰਾ ਫੇਰ। ਬਾਈ ਕਹਿੰਦਾ ਬੰਟੀ ਬੇਦੀ ਬੀਬੀ ਜੀ ਨਾਲੇ ਕਹਿੰਦੇ ਹੁਣ ਤੋਂ ਫੇਰ ਕਬੱਡੀਆਂ ਸਾਜੀ ਦੀਆਂ, ਦੋ ਕਬੱਡੀਆਂ 1000 ਦੀਆਂ। ਆਹ ਘਲੋਟੀ ਵਾਲਾ ਪਾਲਾ, ਆਹ ਫਰਿਆਦ ਹੈ ਕਿ ਅੱਲਾ ਹੂ ਦਾ ਤਵਾਜਾ ਆਵੇ।
ਆ ਭੁੱਲੀ ਨੀ ਫਕੀਰ ਦੇ ਵਿੱਚੋਂ 500 ਰੁਪਿਆ ਜਸਵੀਰ ਸਰਪੰਚ ਤੇ ਕੁਲਦੀਪ ਰਣੀਆਂ ਉਹਨਾਂ ਵੱਲੋਂ, ਕਹਿੰਦੇ ਜਿਹੜਾ ਪਾਲੇ ਨੂੰ ਜੱਫਾ ਲਾਊ, ਪਰ ਪਾਲੇ ਨੂੰ ਜੱਫਾ ਲੱਗ ਗਿਆ। ਆ ਫੜੋ ਜੀ 500 ਰੁਪਿਆ ਇਸ ਵੇਲੇ ਸਾਡੇ ਕੁਲਦੀਪ ਰਣੀਆਂ ਤੇ ਜਸਵੀਰ ਸਰਪੰਚ ਜੀ ਵੱਲੋਂ। ਰਵੀ ਦੀ KABADDI, ਅਮਰੀਕ ਆਦਾ ਫਿਰ ਉੱਥੇ ਹੀ।
ਲਓ ਕਲਸੀਆਂ ਵਾਲਾ ਰਵੀ KABADDI ਪਾ ਰਿਹਾ ਹੈ। ਆਹ ਦੇਖੋ ਕੇਸਾਧਾਰੀ ਗੱਭਰੂ ਰੇਡ ਪਾਉਣ ਦੇ ਲਈ ਵਾਧਾ ਹੋਇਆ। ਜਾਫੀ 4 ਰਸ਼ੀਨ ਪਿੰਡ ਹੈ। ਲੈ ਵੀ ਸ਼ਫੀ ਓਏ ਕਹਿੰਦੇ ਬਿੱਲੇ ਨੂੰ ਵੀ ਰੇਡਾਂ ਭਾਵੇਂ ਲੱਖ ਪੈਂਦੀਆਂ,
ਗੱਲ ਜੱਫਿਆਂ ਤੇ ਮੁੱਕਣੀ ਹੈ। ਸਾਡੇ ਮਨੀ ਯੂਕੇ, ਗੁਰਸੇਵਕ ਕੈਨੇਡਾ ਤੇ ਸ਼ਨੀ ਕਹਿੰਦਾ 500 ਰੁਪਇਆ ਫਰਿਆਦ ਦੇ ਜੱਫੇ ਤੇ ਖੁਸ਼ ਹੋ ਗਿਆ। ਹਰ ਕਮਲ ਸਾਡੇ ਡਾਕਟਰ ਜੀ, ਉਹਨਾਂ ਵੱਲੋਂ ਵੀ 500। ਰਵੀ ਭਰਾ ਦਾ ਵੱਡਾ ਮੇਲਾ ਚੱਲਦਾ, ਅਮਨਦੀਪ ਗੁਰਜੰਟ ਵੀਰ ਔਰ ਸਾਡਾ ਕਮਲ ਵੀਰ ਹੈ ਔਰ ਰਵੀ ਬੇਸ਼ੀ ਭਲਵਾਨ ਜੀ ਕਹਿੰਦੇ ਪੁੱਤਰ ਦਾ ਮੇਲਾ ਚੱਲਦਾ ਹੈ। ਬੇਸ਼ੀ ਭਲਵਾਨ ਮੇਰ ਕੇਰ ਪਹਿਲਵਾਨਾਂ ਦੀ ਗੱਲ ਤੁਰਦੀ ਹੈ ਔਰ ਸਿਕੰਦਰ ਪਹਿਲਵਾਨ ਜੀ ਦੀ ਗੱਲ ਵੱਖਰੀ ਹੈ। ਆਹ ਦੇਖੋ ਸਾਹਮਣੇ ਮੈਦਾਨ ਵਿੱਚ ਇਸ ਵੇਲੇ KABADDI ਪਾ ਕੇ ਗੱਭਰੂ ਇੱਕ ਤਕੜੇ ਨੰਬਰ ਦਾ ਵਾਧਾ ਕਰ ਗਿਆ।
ਲਓ ਤੇਜੀ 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 ਕੈਂਡ ਵਾਲਾ ਇੱਕ ਸਿਆਣਾ ਖਿਡਾਰੀ ਹੈ। ਲੈ ਵੀ ਓਮ, ਜਦੋਂ ਤੇਜੀ ਨੇ ਪਹਿਲਾ ਮੋਟਰਸਾਈਕਲ ਬੈਸਟ ਰੇਡਰ ਬਣ ਕੇ ਜਿੱਤਿਆ ਨਾ ਆਪਣੀ ਜ਼ਿੰਦਗੀ ਦਾ KABADDI ਦੇ ਵਿੱਚੋਂ, ਉਹ ਮੋਟਰਸਾਈਕਲ ਤੇਜੀ ਨੇ ਆਪਣੇ ਉਸਤਾਦ ਪੰਮੇ ਬਜਹੇੜੀ ਵਾਲੇ ਨੂੰ ਗਿਫਟ ਕੀਤਾ ਸੀਗਾ। ਇੱਕ ਸੋਚ ਵਧੀਆ ਹੈ, ਇਹ ਉਸਤਾਦਾਂ ਦੀ ਕਦਰ ਹੈ। ਪਰ ਸਾਹਮਣੇ ਦੇਖਿਆ ਰਕੇਸ਼ ਭਲਵਾਨ ਬੋਪਰ ਵਾਲਾ, ਆ ਕਹਿੰਦੇ ਓਏ ਸ਼ਫੀ, ਆ ਸ਼ਫੀ ਰਸੀਨ ਵਾਲਾ, ਇਹ ਯੂਰਪ ਤਕੜਾ ਖੇਡਿਆ। ਆ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ, ਕਿ ਕਰਤਾ ਕਹਿਰ ਚੋਬਰਾਂ ਨੇ ਜੋ ਫੌਜ ਕਿਲੇ ਨੂੰ ਢਾਉਂਦੀ।
ਉਹ ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ। ਆਹ ਵੇਖੋ ਇਸ ਵੇਲੇ ਮੈਦਾਨ ਵਿੱਚ ਉਹ ਆਲਮਗੀਰ ਵਾਲੇ ਆਉਂਦਾ ਸਵਾਦ,
ਆਓ ਸਵਾਦ ਵੱਖਰਾ ਪ੍ਰਦੀਪ ਸਿੰਗਲਾ ਜੀਆਂ ਵੱਲੋਂ ਆ ਜੱਫੇ ਦਾ ਮੋਨੂ ਕਿੰਨੇ ਹਜ਼ਾਰ?
ਗੁਰਸੇਵਕ ਕੈਨੇਡਾ ਮਨੀ ਯੂਕੇ ਵੱਲੋਂ 500 ਰੁਪਿਆ ਆਹ ਜੱਫੇ ਤੋਂ ਖੁਸ਼ ਹੋ ਕੇ 500 ਦੇ ਮਨ ਪੁੱਜੇ ਹੈ।
1000।
ਆਹ ਵੇਖੋ ਮੈਦਾਨ ਵਿੱਚ ਪਾਲਾ ਇਸ ਵੇਲੇ ਨੌਜਵਾਨ ਕਹਿੰਦੇ ਘਲੋਟੀ ਵਾਲਾ ਆ ਆ ਆ ਸੁੱਖ
ਆਹ ਘਲੋਟੀ ਵਾਲਾ, ਘਲੋਟੀ ਵਾਲਾ ਭੱਜ ਗਿਆ। ਜੇ ਪਾਲੇ ਦੀਆਂ ਰੇਡਾਂ ਵਧੀਆ ਲੱਗਦੀਆਂ, ਦਰਸ਼ਕ ਵੀਰੋ ਇੱਕ ਤਾੜੀ KABADDI ਦੇ ਨਾਂ ਤੇ।
ਆਓ KABADDI ਪਾਉਣ ਦੇ ਲਈ ਪ੍ਰਦੀਪ ਸਿੰਗਲਾ ਦੀ ਵੱਲੋਂ ਤੇਜੀ ਦੀਆਂ ਦੋ ਰੇਡਾਂ 1000 ਦੇ ਆਉਣਗੀਆਂ। ਜਿੰਦਰਾ ਲਸਾੜਾ ਜੀ, ਆ ਮੈਚ ਤੋਂ ਬਾਅਦ ਜਿੰਦਰਾ ਲਸਾੜਾ ਜੀ ਜ਼ਰੂਰ ਗੱਲ ਕਰਾਂਗੇ ਆਪਾਂ, ਪਰ ਇਧਰਲੇ ਪਾਸੇ ਰਵੀ ਤੇ ਦੂਜੇ ਪਾਸੇ ਸ਼ਫੀ। ਉੱਠੋ ਨੌਜਵਾਨ, ਰਵੀ ਕਲਸੀਆਂ ਵਾਲਾ ਰਵੀ ਸੱਟ ਮਹਿਸੂਸ ਕਰ ਰਿਹਾ ਹੈ। ਉਧਰ ਧੰਨਵਾਦ ਹੈ ਕੁਲਦੀਪ ਰਣੀਆਂ ਤੇ ਜਸਵੀਰ ਸਿੰਘ ਜੀ ਸਰਪੰਚ, ਉਹ ਵੀ ਵੱਡੇ ਮਾਣ ਕਰਦੇ ਆ, ਧੰਨਵਾਦ। ਜਿੰਦਰਾ ਲਸਾੜਾ ਜੀ, ਆ ਮੈਚ ਤੋਂ ਬਾਅਦ ਗੱਲ ਕਰਾਂਗੇ ਆਪਾਂ, ਜਿਹਦਾ ਵੀ ਫੋਨ ਆਇਆ ਤੁਹਾਨੂੰ ਪਤਾ ਹੀ ਮੈਚ ਬਹੁਤ ਤਕੜਾ ਖੇਡਿਆ ਜਾ ਰਿਹਾ ਹੈ। ਅਗਲੀ KABADDI ਪਾਉਣ ਦੇ ਲਈ ਉਧਰ ਪ੍ਰਦੀਪ ਸਿੰਗਲਾ ਜੀ ਵੱਲੋਂ 1000, ਦੋ ਕਬੱਡੀਆਂ ਪ੍ਰਦੀਪ ਸਿੰਗਲਾ ਡੋਰ, ਪ੍ਰਗਟ ਸਰਪੰਚ ਸ੍ਰੀ ਰਾਜੂ ਸ੍ਰੀ 1000 ਦੀਆਂ ਦੋ ਰੇਡਾਂ, ਦੋ ਰੇਡਾਂ, ਪਹਿਲੀ ਪਹਿਲੀ KABADDI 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 KABADDI.
ਓਏ ਸਾਹਮਣੇ
ਉਹ ਆਲਮਗੀਰ ਵਾਲੇ ਆਉਂਦਾ ਸਵਾਦ।
ਓਏ ਬਾਈ ਤੇਜੀ, ਤੁਹਾਡੇ ਇਲਾਕੇ ਦਾ ਖਿਡਾਰੀ ਇੱਕ ਵਾਰੀ ਤਾੜੀਆਂ ਮਾਰ ਕੇ ਹੌਸਲਾ। ਲੈ ਵੀ ਤੇਜੀ, ਇਲਾਕਾ ਪਿਆਰ ਕਰਦਾ, ਆਹ ਇਲਾਕਾ ਪਿਆਰ ਕਰਦਾ ਤੇਜੀ ਨੂੰ, ਪਰ ਸਾਜੀ ਭੱਜ ਗਿਆ। ਅਗਲੇ ਮੈਚ ਦੀਆਂ ਟੀਮਾਂ ਆਲਮਗੀਰ ਤੇ ਲਾਟੋ, ਪਹਿਲਾ ਸੈਮੀ ਹੈ।
ਪ੍ਰਦੀਪ ਸਿੰਗਲਾ ਜੀ ਵੱਲੋਂ 500 ਰੁਪਿਆ ਸ਼ਾਜੀ ਦੇ ਲਈ। ਮਨੀ ਯੂਕੇ ਗੁਰਸੇਵਕ ਕੈਨੇਡਾ ਵੱਲੋਂ ਤੇਜੀ ਦੀਆਂ ਅਗਲੀਆਂ ਦੋ ਰੇਡਾਂ 1000 ਦੀਆਂ। ਲਓ ਅਗਲੀ KABADDI ਪਾਲਾ, ਇੱਕ Pala Jalalpuria ਹੈ, ਇੱਕ ਪਾਲਾ ਲੋਹਗਰੀ ਹੈ। ਪਾਲੇ ਬੜੇ ਮਸ਼ਹੂਰ ਨੇ, ਸ਼ੀਰੇ ਬੜੇ ਮਸ਼ਹੂਰ ਨੇ, ਸੰਦੀਪ ਬੜੇ ਮਸ਼ਹੂਰ ਨੇ, ਆਓ ਕਹਿੰਦੇ ਖੁਸ਼ੀ ਬੜੇ ਮਸ਼ਹੂਰ ਨੇ, ਮੰਗੀ ਬੜੇ ਮਸ਼ਹੂਰ ਨੇ। ਇਹ ਉਹ ਨਾਮ ਹੈ ਜਿਨ੍ਹਾਂ ਦਾ ਵੱਡਾ ਨਾਮ ਹੈ ਦੁਨੀਆ ਦੇ ਵਿੱਚ ਖੇਡ KABADDI ਦੀ ਬਾਬਤ। ਆਹ KABADDI ਭਾਰੀ ਹੈ ਫਰਿਆਦ। ਉਹ ਚਿੱਟੀਆਂ ਨਿੱਕਰਾਂ ਵਾਲਿਓ, ਜੱਫੇ ਲਾਉਣੇ ਭੈੜੇ ਐ। ਜਿਸਮਾਨੀ ਚੁੰਬਕ, ਜਿਸਮਾਨੀ ਚੁੰਬਕ, ਜਿਸਮਾਨੀ ਚੁੰਬਕ, ਪਰ ਆ ਆ ਆ ਆ ਆ ਕਹਿੰਦੇ
ਆਓ ਪਾਲਾ ਭੱਜ ਗਿਆ, ਪਾਲਾ ਭੱਜ ਗਿਆ।
ਓਏ ਆਲਮਗੀਰ ਸਾਹਿਬ ਵਾਲਿਓ, ਕੀ ਬਣ ਗਿਆ?
ਮੈਚ ਸਮਾਪਤ। ਦਰਸ਼ਕ ਵੀਰੋ, ਦੱਸੋ ਕਿਹੜੀ ਜਿੱਤ ਗਈ?
ਓ ਤਾੜੀ ਮਾਰ ਦੋ।
ਓ ਰਸ਼ੀਦ ਜਿੱਤ ਗਈ।
9 ਨੰਬਰ ਕਲਸੀਆਂ ਦੇ ਤੇ 12.5 ਨੰਬਰ ਰਸ਼ੀਨ ਦੇ।
ਰਸ਼ੀਦ ਦਾ ਦੂਜਾ ਸੈਮੀ ਬਾਬਾ ਗਾਜੀ ਦਾਸ ਧਨੌਰੀ ਦੇ ਨਾਂ।